ਵੀਰ ਬਜਰੰਗੇ ਅਸ਼ੋਕ ਪ੍ਰੈਸ਼ਰ ਪੱਪੀ
ਵਾਈਟ ਗੱਡੀ ਬਸ।
ਪ੍ਰਦੀਪ ਸ਼ਰਮਾ ਆ ਗਿਆ ਵੀ, ਪ੍ਰਦੀਪ ਸ਼ਰਮਾ ਆ ਗਿਆ ਵੀ। ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ, ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ, ਅਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ।
ਇਹ ਆਪਣੇ ਗੁਰਦੁਆਰਾ ਗਊ ਘਾਟ ਸਾਹਿਬ ਦੇ ਬੈਕ ਸਾਈਡ ਤੇ ਚਾਲੀ ਲੱਖ ਦੀ ਲਾਗਤ ਦੇ ਨਾਲ ਮਾਧੋਪੁਰੀ ਪੁਲੀ ਤੱਕ ਜਿਹੜੀ ਇਹ ਸੜਕ ਬਣਨ ਜਾ ਰਹੀ ਆ, ਇਹ ਬਹੁਤ ਵੱਡੀ ਰਾਹਤ ਆ ਲੋਕਾਂ ਨੂੰ। ਪਹਿਲਾਂ ਇੱਥੇ ਜੰਗਲਾਤ ਹੀ ਸੀਗਾ ਸਮਝ ਲਓ, ਇੱਥੇ ਕੋਈ ਨਾ ਕੋਈ ਆਉਂਦਾ ਸੀ ਨਾ ਕੋਈ ਜਾਂਦਾ ਸੀ। ਅੱਜ ਲੁਧਿਆਣੇ ਸ਼ਹਿਰ ਦੀ ਆਬਾਦੀ ਨੂੰ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਉਹ ਇਸ ਗੱਲ ਲਈ ਅੱਜ ਲੋਕਾਂ ਨਾਲ ਵਚਨਬੱਧ ਆ ਵੀ ਹਰ ਕੰਮ ਦੇ ਵਿੱਚ ਜਿਹੜਾ ਪਬਲਿਕ ਹਿੱਤ ਦਾ ਕੰਮ ਆ, ਉਹ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ। ਇੱਥੇ ਜਦੋਂ ਇਹ ਸੜਕ ਬਣ ਜੂਗੀ, ਸਮਰਾਲਾ ਚੌਂਕ ਤੋਂ ਲੈ ਕੇ ਚਾਂਦ ਸਲਮਾ ਹੈਬੋਵਾਲ ਡੈਰੀਆਂ ਤੱਕ ਲੋਕਾਂ ਨੂੰ ਸਿੱਧਾ ਜਿਹੜਾ ਰਸਤਾ ਵਾ, ਕਿੱਡੀ ਵੱਡੀ ਟ੍ਰੈਫਿਕ ਦੀ ਸਮੱਸਿਆ ਹੱਲ ਹੋਊਗੀ। ਇਹ ਲੋਕਾਂ ਦੀ ਅੱਜ ਕੰਮ ਦੀ ਗੱਲ ਜਿਹੜੀ ਆ ਲੋਕਾਂ ਦੇ ਹਿੱਤ ਦੇ ਵਿੱਚ ਆ ਔਰ ਕੰਮ ਕਰ ਰਹੇ ਆ ਜ਼ਮੀਨੀ ਲੈਵਲ ਤੇ, ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗਾ।
ਤੇ MLA ਸਾਹਿਬ, ਦੇਖਿਆ ਜਾਵੇ ਜਿੱਦਾਂ ਕਾਫੀ ਸਮੇਂ ਤੋਂ ਟ੍ਰੈਫਿਕ ਗਊ ਘਾਟ ਨੂੰ ਲੈ ਕੇ ਤਿੰਨ ਨੰਬਰ ਡਿਵੀਜ਼ਨ ਦੀ ਜਿਹੜੀ ਟ੍ਰੈਫਿਕ ਹੈ, ਲੱਗਦਾ ਫਰਕ ਪਊਗਾ ਇਧਰੋਂ ਰੋਡ?
ਹੰਡਰਡ ਪਰਸੈਂਟ ਫਰਕ ਪਊਗਾ, ਕਿਉਂਕਿ ਜਿਹਨੇ
MLA ਸਾਹਿਬ, ਅੱਜ ਕੱਲ੍ਹ ਬੁੱਢਾ ਦਰਿਆ ਨੂੰ ਲੈ ਕੇ ਲੱਖਾਂ ਦੀ ਕਰੋੜਾਂ ਦੀ ਪੋਲਿਟਿਕਸ ਪੋਲਿਟਿਕਸ ਹੋਈ ਹੈ।
ਉਹ ਇੱਕ ਦਵਾ
ਦੇਖੋ, ਪੋਲਿਟਿਕਸ ਵਾਲਾ ਜ਼ਮਾਨਾ ਲੱਦ ਗਿਆ। ਇਹ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੇ ਤਾਂ ਹੀ ਫਤਵਾ ਦਿੱਤਾ, ਬਾਨਵੇਂ ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਸੀ। ਕਦੇ ਆ ਜਿਹੜੀਆਂ ਸੜਕਾਂ ਤੇ ਤੁਸੀਂ ਪੱਤਰਕਾਰ ਵੀਰ ਅੱਜ ਖੜੇ ਹੋ, ਉਹ ਅੱਜ ਇਸ ਸੜਕਾਂ ਦੇ ਉੱਤੇ ਆਮ ਬੰਦਾ ਕੋਈ ਆ ਕੇ ਵੀ ਨਹੀਂ ਲੰਘਦਾ ਸੀ, ਨਾ ਕੋਈ ਇੱਧਰ ਆਉਣ ਦੀ। ਇੱਥੇ ਜਾਨਵਰ ਤੁਰੇ ਫਿਰਦੇ ਸੀ ਸਾਰੇ। ਇੱਥੇ ਅੱਜ ਬਹੁਤ ਵੱਡੀ ਰਾਹਤ ਆ। ਗੁਰਦੁਆਰਾ ਗਊ ਘਰ ਜਿਹੜਾ ਇਤਿਹਾਸਕ ਬਾਬਾ ਨਾਨਕ ਦੀ ਚਰਨ ਛੋਹ ਧਰਤੀ ਆ, ਅੱਜ ਆ ਪਿਛਲਾ ਇਲਾਕਾ ਜਿਹੜਾ ਵਾ ਉਹ ਸਾਰਾ ਸਾਡੇ ਗੁਰੂ ਘਰ ਆ ਕੇ ਸੀਸ ਝੁਕਾਇਆ ਕਰੂਗੇ, ਲੋਕਾਂ ਦਾ ਜੀਵਨ ਸਫਲਾ ਹੋਊਗਾ। ਇਹ ਸਰਕਾਰਾਂ ਦਾ ਕੰਮ ਹੁੰਦਾ ਜਿਹੜਾ ਪਿਛਲੇ ਸਮਿਆਂ ਤੇ ਹੋਇਆ ਨਹੀਂਗਾ।
ਪੱਪੀ, ਜਿੱਦਾਂ ਲੱਗਦਾ ਵੀ ਜਿਹੜੇ ਪਹਿਲੇ ਵਿਧਾਇਕ ਰਹੇ ਨੇ ਇੱਥੇ ਵੀ ਉਹਨਾਂ ਨੇ ਰੋਟੀਆਂ ਹੀ ਸੇਕੀਆਂ ਨੇ।
ਦੇਖੋ, ਉਹਨਾਂ ਕੋਲ ਵਿਚਾਰਿਆਂ ਕੋਲ ਇੱਕ ਤਾਂ ਰੱਬ ਵੱਲੋਂ ਸਰੀਰ ਭਾਰਾ ਸੀ, ਇੱਧਰ ਆ ਹੀ ਨਹੀਂ ਸਕਦੇ ਸੀ, ਮਿੱਟੀ ਮੁੱਟੀ ਟਿੱਬਿਆਂ 'ਚ ਤੁਰਨਾ ਔਖਾ ਲੱਗਦਾ ਹੁੰਦਾ।
MLA ਸਾਹਿਬ, ਜਿਹੜੀ ਆਹ ਸੜਕ ਹੈ ਅੱਗੋਂ ਦੀ ਜਿਹੜੀ ਚਾਂਸ ਮੈਂ ਅੱਗੇ ਬਾਕੀ ਵਿਧਾਇਕਾਂ ਤੱਕ ਚਲੀ ਜਾਂਦੀ ਹੈ, ਤੇ ਅੱਗੇ ਵੀ ਸਾਰੀ ਸੜਕ ਦਾ ਕੰਮ ਚੱਲੇਗਾ ਇਹਨਾਂ?
ਸਾਰਾ ਹੈਬੋਵਾਲ ਡੈਰੀਆਂ ਤੱਕ ਮੈਂ ਤੁਹਾਨੂੰ ਦੱਸਦਾ, ਇਹ ਡੈਰੀਆਂ ਨੂੰ ਜੁੜਨੀਆਂ ਨੇ ਸੜਕਾਂ। ਬੱਗਾ ਜੀ ਦੇ ਇਲਾਕੇ ਤੋਂ ਲਾ ਲਓ, ਹਲਕਾ ਸੈਂਟਰ ਚੋਂ ਲਾ ਲਓ, ਭੋਲਾ ਜੀ ਵੱਲੋਂ ਲਾ ਲਓ, ਸਾਰੇ ਅਸੀਂ ਇਹ ਵਿਧਾਇਕ ਜਿਹੜੇ ਆ ਇਸ ਕੰਮ ਦੇ ਲਈ ਮਿਸ਼ਨ ਬਣਾ ਕੇ ਸਾਡੇ ਲੋਕਲ ਬੋਡੀ ਮੰਤਰੀ ਸਾਹਿਬ ਸੰਤ ਸੀਚੇਵਾਲ ਜੀ ਐਨੇ ਸੀਰੀਅਸ ਅਗਰ ਪਿਛਲੇ ਬੰਦੇ ਹੁੰਦੇ ਤਾਂ ਅੱਜ ਇਹ ਟਾਈਮ ਕੋਈ ਹੋਰ ਹੁੰਦਾ। ਅੱਜ ਲੋਕਾਂ ਦੇ
ਕੋਈ ਥੋੜਾ ਜਿਹਾ ਬੁੱਢਾ ਨਾਲਾ ਜਿਹੜਾ ਹੈ ਗੋਗੀ ਜੀ ਦੇ ਹਲਕੇ 'ਚ ਵੀ ਆਂਦਾ, ਉਹਦੀ ਜ਼ਿੰਮੇਵਾਰੀ ਕੌਣ ਲਊਗਾ ਜੀ?
ਜ਼ਿੰਮੇਵਾਰੀ ਉਹਦੇ ਭਰਾ ਬੈਠੇ ਆ ਅਸੀਂ, ਸਰਕਾਰ ਉਹਦੀ ਆ। ਜੇ ਦੁਨੀਆ 'ਚ ਮੈਂ ਨਹੀਂ ਹੋਊਂਗਾ ਤਾਂ ਦੁਨੀਆ ਥੋੜਾ ਰੁਕ ਜੂਗੀ। ਉਹਨੂੰ ਵੀ ਅਸੀਂ ਇਹੀ ਕੰਮ ਦੇ ਨਾਲ ਸ਼ਰਧਾਂਜਲੀ ਦਾਂਗੇ। ਉਹ ਸਾਡਾ ਭਾਈ ਸੀ ਔਰ ਸਾਡਾ ਪ- ਪਰਿਵਾਰ ਦਾ ਮੈਂਬਰ ਸੀ, ਲੁਧਿਆਣੇ ਦੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀਗਾ। ਮਰਨਾ ਜੰਮਣਾ ਤਾਂ ਉਸ ਪਰਮਾਤਮਾ ਦੇ ਹੱਥ ਆ, ਪ੍ਰਭੂ ਦੇ ਹੱਥ ਆ।
ਠੀਕ ਹੈ, ਧੰਨਵਾਦ।
ਦੇਖੋ ਜੀ, ਸਾਡੇ ਉਹ ਅਸ਼ੋਕ ਪ੍ਰਾਸ਼ਰ ਪੱਪੀ ਜੀ ਨੇ ਆ ਜਿਹੜਾ ਕਦਮ ਆ, ਇਹ ਸ਼ਲਾਘਾਯੋਗ ਕਦਮ ਆ, ਕਿਉਂਕਿ ਸ਼ਮਸ਼ਾਨ ਘਾਟ 'ਚ ਕੋਈ ਵੀ ਸੰਸਕਾਰ ਹੁੰਦਾ ਸੀਗਾ ਤਾਂ ਆਮ ਜਨਤਾ ਦੀਆਂ ਗੱਡੀਆਂ ਸਾਰਿਆਂ ਦੀ ਬਾਹਰ ਲੱਗਦੀਆਂ ਸੀ, ਕਿਉਂਕਿ ਪਾਰਕਿੰਗ ਦੀ ਸਮੱਸਿਆ ਸੀ। ਹੁਣ ਇਹਦੇ ਕਰਕੇ ਸਾਡੀ ਟੋਟਲ ਪਾਰਕਿੰਗ ਦੀ ਸਮੱਸਿਆ ਖਤਮ ਹੋ ਗਈ ਆ। ਅਸੀਂ ਧੰਨਵਾਦੀ ਹਾਂ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੇ, ਜਿਹੜੀ ਇਹ ਸੜਕ ਬਣਾਈ ਆ, ਕਿਉਂਕਿ ਇਹ ਸੜਕ ਸਿੱਧੀ ਇੱਧਰੋਂ ਫਿਰੋਜ਼ਪੁਰ ਰੋਡ ਤੱਕ ਨਿਕਲ ਜੇਗੀ, ਵਾਇਆ ਹੈਬੋਵਾਲ ਹੰਬੜਾ ਰੋਡ ਨੂੰ ਨਿਕਲ ਜੇਗੀ। ਸਾਡੀ ਸੜਕ ਦੀ ਜੋ ਸਮੱਸਿਆ ਸੀਗੀ, ਜੋ ਜਾਮ ਦੀ ਸਮੱਸਿਆ ਸੀ, ਉਹ ਖਤਮ ਹੋ ਜੂਗੀ। ਧੰਨਵਾਦ।
ਬੁੱਢੇ ਨਾਲੇ ਦੇ ਉੱਤੇ ਚਾਲੀ ਸਾਲ ਸਾਨੂੰ ਰਹਿੰਦਿਆਂ ਕਿਰਪਾਲ ਨਗਰ ਚ ਹੋ ਗਏ ਜੀ। ਇਸ ਜਗ੍ਹਾ ਦੇ ਉੱਤੇ ਜੋ ਹਾਲਾਤ ਨੇ ਅੱਜ ਦੇ, ਇਸ ਤੋਂ ਪਹਿਲਾਂ ਕਦੇ ਵੇਖੇ ਹੀ ਨਹੀਂ, ਕਿਉਂਕਿ ਵਧੀਆ ਸੜਕਾਂ ਬਣ ਰਹੀਆਂ ਸਾਈਡ ਦੇ ਰੋਡ ਦੇ ਔਰ ਨਾਲੇ ਦੀ ਸਫਾਈ ਹੋ ਰਹੀ ਹੈ। ਸੰਤ ਸੀਚੇਵਾਲ ਨੇ ਇੱਥੇ ਆ ਕੇ ਪਾਣੀ ਨੂੰ ਸਾਫ਼ ਕਰਨ ਵਾਸਤੇ ਜਿਹੜਾ ਟਿਊਬਵੈੱਲ ਲਗਾਇਆ, ਇਹਦੀ ਲੋਕਾਂ ਨੂੰ ਬਹੁਤ ਸਹੂਲਤ ਮਿਲੇਗੀ। ਪਰ ਇੱਕ ਚੀਜ਼ ਹੈਗੀ ਹੈ, ਜਿਹੜੀ ਦਰਿਆ ਦੇ ਕੰਢੇ ਕੰਢੇ ਸੀਵਰੇਜ ਵਗੈਰਾ ਨੇ ਚੱਲਦੇ ਪਏ ਨੇ ਫਿਲਹਾਲ, ਇੱਕ ਤਾਂ ਉਹ ਨੋਟਿਸ ਦੇ ਕੇ ਬੰਦ ਕਰਵਾਏ ਜਾਣ ਤਾਂ ਕਿ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਨਾ ਪਵੇ। ਉਹ ਜਦ ਤੱਕ ਬੰਦ ਨਹੀਂ ਹੁੰਦੇ, ਲੋਕ ਸਮਝਦਾਰ ਨਹੀਂ ਹੁੰਦੇ ਤੇ ਨਾਲੇ ਦੇ ਵਿੱਚ ਤੇ ਪਾਣੀ ਗੰਦਾ ਪੈਂਦਾ ਰਹੇਗਾ।
ਤੇ ਕਿ ਕੁਝ ਦੇਖਿਆ ਵੀ ਸੀ
ਦੂਸਰਾ, ਅਸੀਂ ਹੁਣ ਦੇਖਿਆ ਹੈ ਮੌਕੇ ਉੱਤੇ ਜਾ ਕੇ ਕਿ ਜਿਹੜਾ ਪਾਣੀ ਗਊਸ਼ਾਲਾ ਦਾ ਵਿੱਚ ਆ ਰਿਹਾ ਹੈ, ਬਹੁਤ ਤੇਜ਼ੀ ਨਾਲ ਗੋਬਰ ਆ ਰਿਹਾ ਹੈ, ਉਹਨੂੰ ਵੀ ਕਿਸੇ ਢੰਗ ਦੇ ਨਾਲ ਐਡਜਸਟ ਕਰਕੇ ਕਿਤੇ ਹੋਰ ਪਾਸੇ ਨੂੰ ਭੇਜਿਆ ਜਾਵੇ ਤਾਂ ਕਿ ਇਹਦੇ ਵਿੱਚ ਨਾ ਪਵੇ।
ਗੋਬਰ ਆ ਰਿਹਾ।
ਬਾਕੀ ਸੜਕ ਦੀ ਗੱਲ ਹੈ ਜਿਹੜੀ ਕਿ ਸਮਰਾਲਾ ਚੌਂਕ ਤੋਂ ਜੀਟੀ ਰੋਡ ਤੋਂ ਸ਼ੁਰੂ ਹੋ ਕੇ ਹੈਬੋਵਾਲ ਵੱਲ ਨੂੰ ਜਾਣੀ ਹੈ, ਬੜੀ ਵੱਡੀ ਉਪਲਬਧੀ ਹੈ ਤਾਂ ਕਿ ਲੋਕ ਜਿਹੜੇ ਨੇ ਵਿਚਾਰੇ, ਕੋਈ ਬਿਮਾਰ ਹੈ, ਕੋਈ ਕਿਸ ਤਰ੍ਹਾਂ ਦਾ ਡੀਐਮਸੀ ਜਾਣਾ, ਕਿਤੇ ਜਾਣਾ ਤੇ ਬੜੇ ਦਿੱਕਤ ਚ ਆਉਂਦੇ ਨੇ ਤੇ ਉਹ ਦੋ ਮਿੰਟਾਂ ਵਿੱਚ ਹੀ ਉੱਥੇ ਪਹੁੰਚਣਗੇ। ਇਹ ਸਾਰੀ MLA ਸਾਹਿਬ ਦੀ, ਅਸ਼ੋਕ ਪਰਾਸ਼ਰ ਪੱਪੀ ਜੀ ਦੀ ਦੇਣ ਸਦਕਾ ਹੋ ਰਿਹਾ। ਬੜੇ ਧੰਨਵਾਦੀ ਨੇ ਲੋਕ ਉਹਨਾਂ ਦੇ ਔਰ ਆਹ ਕੰਮ ਸ਼ੁਰੂ ਹੋ ਚੁੱਕਾ ਹੈ, ਜਲਦੀ ਹੀ ਜਿਹੜਾ ਕੰਪਲੀਟ ਹੋ ਜਾਏਗਾ।
ਦੇਖਿਆ ਜਾਵੇ ਕਾਫੀ ਸਮੇਂ ਤੋਂ, ਸਦੀਆਂ ਤੋਂ ਦੇਖਦੇ ਆ ਰਹੇ ਸੀ ਇਹ ਨਾਲੇ ਦੇ ਨਾਲ ਵਾਲੀ ਸੜਕ ਸੀ ਬਿਲਕੁਲ ਬੰਦ ਸੀ, ਜੰਗਲ ਨਜ਼ਰ ਆ ਰਿਹਾ ਸੀ। ਲੱਗਦਾ ਵੀ ਲੋਕਾਂ ਨੂੰ ਸੁੱਖ ਮਿਲੇਗਾ ਇਹਦਾ?
ਬਿਲਕੁਲ ਜੀ, ਬਿਲਕੁਲ ਮਿਲੂਗਾ ਜੀ। ਇਹ ਦੇਖੋ, ਅੱਜ ਤੋਂ ਪਹਿਲਾਂ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਮਾਨਯੋਗ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਦੇ, ਜਿਨ੍ਹਾਂ ਨੇ ਆਹ ਜਿਹੜਾ ਦਰਿਆ ਦੇ ਨਾਲ ਦੇਖੋ, ਪਰਲੇ ਸਾਈਡ ਤੇ ਵੀ ਰੋਡ ਹੈਗੀ ਹੈ, ਕੋਈ ਨਹੀਂ, ਪਰਲੇ ਸਾਈਡ ਤੇ ਵੀ ਰੋਡ ਹੈਗੀ ਹੈ ਤੇ ਇਧਰੋਂ ਇਸ ਸਾਈਡ ਤੇ ਹੁਣ ਜਿਹੜੀ ਆ ਰੋਡ ਹੈ ਨਵੀਂ ਬਣਾਈ ਜਾ ਰਹੀ ਹੈ, ਕਿਉਂਕਿ ਸਾਰੇ ਸ਼ਹਿਰ ਦੇ ਵਿੱਚੋਂ ਹੋ ਕੇ ਟ੍ਰੈਫਿਕ ਨਿਕਲਦਾ ਸੀਗਾ।
ਨਾ ਮਾਰੋ ਹੱਥ।
ਸ਼ਿਵਪੁਰੀ ਤੋਂ ਲੈ ਕੇ ਇਹ ਰੋਡ ਆਪਣਾ ਟਿੱਬਾ ਰੋਡ ਜਿਹੜੀ ਮੇਨ ਸੜਕ ਹੈ ਉੱਥੇ ਤੱਕ ਬਣਨੀ ਹੈ। ਸੋ ਬਹੁਤ ਇੱਕ ਵਧੀਆ ਉਪਰਾਲਾ ਹੈ ਸਾਡੇ MLA ਸਾਹਿਬ ਦਾ। ਜਦੋਂ ਇੱਥੋਂ ਦੀ ਟ੍ਰੈਫਿਕ ਦਾ ਇੰਨਾ ਫਰਕ ਪਊਗਾ, ਕਿਉਂਕਿ ਸਾਡਾ ਨਿਊ ਮਾਧੋਪੁਰੀ ਵਾਰਡ ਨੰਬਰ ਦਸ ਦੇ ਵਿੱਚ ਹਰ ਵਾਰੀ ਹਮ ਸਾਡਾ ਪੁਲੀ ਦੇ ਕੋਲ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ ਸੀਗਾ। ਸੋ ਇਹਦੇ ਨਾਲ ਸਾਨੂੰ ਇੱਕ ਮੁਹੱਲੇ ਦੇ ਵਿੱਚ ਆਉਣ ਜਾਣ ਦੀ ਸ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਰਾਹਤ ਮਿਲੂਗੀ ਔਰ ਪੂਰੇ ਸ਼ਹਿਰ ਨੂੰ ਜਿਹੜੇ ਗਊਸ਼ਾਲਾ ਵਾਲੀ ਸਾਈਡ ਤੋਂ ਹੋ ਕੇ ਨਿਕਲਦੇ ਸੀਗੇ, ਇੱਕ ਤਰ੍ਹਾਂ ਇਹ ਤਿੰਨ ਸਾਨੂੰ ਇਹ ਪੁਆਇੰਟ ਮਿਲ ਗਏ ਜਿੱਥੋਂ ਟ੍ਰੈਫਿਕ ਦੀ ਡਿਵਰਜਨ ਹੋਊਗੀ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ MLA ਸਾਹਿਬ ਦੇ।
ਤੇ ਪੁਲ ਵੱਡਾ ਵੀ ਕੀਤਾ ਜਾਊਗਾ, ਇਹ ਤਾਂ ਬਿਲਕੁਲ ਜਗ੍ਹਾ ਘਟ ਗਈ ਅੱਗੇ ਆ ਕੇ।
ਬਿਲਕੁਲ ਜੀ, ਇੱਥੋਂ ਦੀ ਹੁਣ ਅਫਸਰ ਕਾਰਪੋਰੇਸ਼ਨ ਦੇ ਨਾਲ ਹੈ, ਇਹ ਦੇਖਦੇ ਆ ਵੀ ਇੱਥੇ ਮੌਕੇ ਦਾ ਮੁਆਇਨਾ ਕਰਕੇ ਜਿੱਥੇ ਜਿੱਥੇ ਕੋਈ ਦੀਵਾਰ ਬਣੂਗੀ ਜਾਂ ਪਿੱਲਰ ਪੈ ਕੇ ਆ ਪੁਲ ਵੀ ਚੌੜਾ ਹੋਊਗਾ ਤਾਂ ਇੱਥੋਂ ਇਹ ਏਰੀਆ ਵੀ ਆਪਣਾ ਸੜਕ ਵੀ ਚੌੜੀ ਬਣਾਈ ਜਾਊਗੀ, ਤਾਂ ਕਿ ਅੱਗੇ ਦੂਜੇ ਪਾਸੇ ਜਿਹੜੀ ਇਹਨੂੰ ਕਨੈਕਟਿੰਗ ਕਰਨੀ ਹੈ, ਕਿਉਂਕਿ ਸਾਡੀ ਨਵੀਂ ਪੁਲੀ ਬਣਨੀ ਹੈ। ਛੋਟੀ ਪੁਲੀ ਜਿਹੜੀ ਜਿੱਥੇ ਬਾੜ ਦੇ ਵਿੱਚ ਫਲੱਡ ਆਇਆ ਸੀਗਾ, ਉਹ ਛੋਟੀ ਪੁਲੀ ਨੂੰ ਤੋੜ ਕੇ ਉਹ ਵੀ ਪੁਲੀ ਨੂੰ ਜਲਦ ਨਵਾਂ ਬਣਾਇਆ ਜਾਣਾ, ਤੇ ਉਹਦੇ ਮੌਕੇ ਦੇ ਅਨੁਰੂਪ ਦੇਖ ਕੇ ਇਹਨੂੰ ਵਧੀਆ ਤੋਂ ਵਧੀਆ ਤਰੀਕੇ ਨਾਲ ਇਹਨੂੰ ਵਧੀਆ ਕੀਤਾ ਜਾਊਗਾ।